ਰਾਹਗੀਰ ਤੁਰਿਆ ਜਾਂਦਾ ਤੇ ਫੁੱਲਾਂ ਦੀ ਖੂਬਸੂਰਤ ਬਗੀਚੀ ਵੇਖ ਕੇ, ਫੁਲਵਾੜੀ ਵੇਖ ਕੇ ਬੜਾ ਆਕਰਸ਼ਿਤ ਹੁੰਦਾ, ਉਸ ਪਾਸੇ ਆ ਜਾਂਦਾ ਜਿੱਧਰ ਫੁੱਲ ਖਿੜੇ ਹੋਏ ਆ। ਖੁਸ਼ਬੂ ਅੰਤਾਂ ਦੀ, ਖਿੜੇ ਹੋਏ ਗੁਲਾਬ। ਬੜੀ ਦੇਰ ਬੈਠਾ, ਮਹਿਕ ਨੂੰ ਮਾਣਿਆ। ਤੇ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਕਿੰਨੀ ਕੁ ਦੇਰ ਬੈਠ ਸਕਦਾ ਸੀ? ਕਹਿੰਦੇ ਵੀ ਓੜਕ ਨੂੰ ਤੁਰਨਾ ਸੀ, ਜਾਣ ਲੱਗਾ ਤੇ ਇੰਨਾ ਕਾਇਲ ਹੋਇਆ ਵੀ ਇੱਕ ਸੋਹਣਾ ਮੋਟਾ ਜਿਹਾ ਖਿੜਿਆ ਹੋਇਆ ਗੁਲਾਬ ਦਾ ਫੁੱਲ ਤੇ ਉਹਨੂੰ ਤੋੜਨ ਲੱਗਾ, ਇਹ ਬੜਾ ਸੋਹਣਾ ਹੈ, ਮਹਿਕ ਲਵਾਂਗਾ, ਸੁੰਦਰਤਾ ਮਾਣਾਂਗਾ, ਘਰ 'ਚ ਸਜਾਵਾਂਗਾ। ਹੁਣ ਵੇਖੋ ਉਸ ਕਲਮ ਦੀ ਪਰਵਾਜ਼ ਕੈਸੀ ਹੈ ਨਾ। ਦੇਖੋ ਤੁਸੀਂ, ਜੋ ਜੋ ਜੀ ਹੋਏ ਸੋ ਹੋਏ, ਉਹੀ ਬਾਹਰ ਆਉਣਾ ਹੁੰਦਾ ਜੀ। ਕਹਿੰਦੇ ਜਦੋਂ ਰਾਹਗੀਰ ਤੋੜਨ ਲੱਗਾ ਫੁੱਲ ਨੂੰ, ਡਾਲੀ ਵੱਲ ਨੂੰ ਹੱਥ ਵਧਿਆ ਤੇ ਫੁੱਲ ਦੀ ਰੂਹ ਚੀਕੀ। ਖਿਆਲਾਂ ਦੀ ਪਰਵਾਜ਼ ਵਿੱਚੋਂ ਨਿਕਲੇ ਬੋਲ ਵੇਖਿਓ ਕਿੱਡੇ ਖੂਬਸੂਰਤ ਹੈ। ਕਹਿੰਦੇ ਉਸ ਫੁੱਲ ਦੀ ਰੂਹ ਨੇ ਚੀਕ ਕੇ ਕਿਹਾ, ਰਾਹੀ ਵੇਖੀਂ ਮੈਨੂੰ ਤੋੜੀਂ ਨਾ। ਤੇ ਉਹ ਰਾਹਗੀਰ ਖਿਆਲਾਂ ਵਿੱਚੋਂ ਨਿਕਲਦੇ ਜਵਾਬ ਕਹਿੰਦੇ ਵੀ ਕਿਉਂ ਨਾ ਤੋੜਾਂ, ਮੈਂ ਤੇਰਾ ਕਾਇਲ ਹਾਂ, ਮੈਂ ਤੇਰਾ ਕਦਰਦਾਨ ਹਾਂ, ਮੈਂ ਤੇਰਾ ਮਤਵਾਲਾ ਹੋ ਗਿਆ, ਤੇਰੀ ਖੁਸ਼ਬੂ ਦਾ, ਤੇਰੀ ਸੁੰਦਰਤਾ ਦਾ ਆਸ਼ਿਕ ਹੋ ਗਿਆ, ਮੇਰੇ ਤੋਂ ਵੱਡਾ ਤੈਨੂੰ ਕਦਰਦਾਨ ਨਹੀਂ ਮਿਲਣਾ। ਮੈਂ ਤੇਰੀ ਤੋਹੀਨ ਕਰਨ ਲਈ ਥੋੜਾ ਤੋੜ ਰਿਹਾ, ਇਹ ਤੇ ਤੇਰਾ ਸਨਮਾਨ ਹੈ ਵੀ ਮੈਂ ਤੈਨੂੰ ਆਪਣੇ ਡਰਾਇੰਗ ਰੂਮ 'ਚ, ਘਰ 'ਚ ਸਜਾਵਾਂਗਾ ਜਾ ਕੇ। ਤੇ ਭਾਈ ਸਾਹਿਬ ਜੀ ਕਹਿੰਦੇ ਉਸ ਫੁੱਲ ਦੀ ਰੂਹ ਚੀਕ ਕੇ ਕਹਿੰਦੀ ਹੈ ਵੀ ਸੱਜਣਾ, ਜਿਹੜੀ ਸੁੰਦਰਤਾ ਦਾ ਤੂੰ ਆਸ਼ਿਕ ਹੋਇਆ, ਜਿਹੜੀ ਮਹਿਕ ਦਾ ਤੂੰ ਮਤਵਾਲਾ ਹੋਇਆ, ਜਿਹੜੀ ਖੁਸ਼ਬੂ ਨੇ ਤੈਨੂੰ ਆਕਰਸ਼ਿਤ ਕੀਤਾ, ਇਹ ਓਨੀ ਦੇਰ ਹੈ ਜਿੰਨੀ ਦੇਰ ਮੈਂ ਡਾਲੀ ਨਾਲ ਜੁੜਿਆ, ਮੂਲ ਨਾਲ ਜੁੜਿਆ। ਜਦੋਂ ਤੂੰ ਤੋੜ ਲਿਆ ਉਦੋਂ ਨਾ ਸੁੰਦਰਤਾ ਰਹਿਣੀ ਹੈ ਤੇ ਨਾ ਮਹਿਕ ਰਹਿਣੀ। ਸੋ ਕਵਿਤਾ ਲਿਖੀ ਉਹਨਾਂ, ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ। ਤੂੰ ਜੇ ਇੱਕ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸੀ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ। ਉਹ ਵੀ ਦੋ ਛਿਨਾਂ ਦੀ ਖੇਡ। ਤੇ ਤੇਰੇ ਉਹੀ ਹੱਥ ਜਿਹੜੇ ਮੇਰੀ ਸੁੰਦਰਤਾ ਦੇ ਕਾਇਲ ਹੋਏ ਮੈਨੂੰ ਤੋੜ ਰਹੇ ਨੇ ਨਾ, ਉਹੀ ਹੱਥ ਫਿਰ ਮੇਰੀ ਬਦਸੂਰਤੀ ਵੇਖ ਕੇ ਮੈਨੂੰ ਗੰਦਗੀ ਦੇ ਢੇਰ ਤੇ ਸੁੱਟ ਦੇਣਗੇ। ਮੇਰੀ ਸੁੰਦਰਤਾ ਹੈ ਮੇਰੇ ਮੂਲ ਨਾਲ ਜੁੜਨਾ। ਜੇ ਅਸੀਂ ਚਾਹੁੰਦੇ ਹਾਂ ਖੇੜਾ, ਵਿਗਾਸ, ਜਲਾਲ, ਤੇਜਸਵੀ ਨੂਰ ਗੁਰੂ ਵਾਲਾ, ਫਿਰ ਸਾਨੂੰ ਮੂਲ ਨਾਲ ਜੁੜਨਾ ਪਏਗਾ।